ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਝੰਡਾ ਫੂਕਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਅਸੀਂ ਪਾਕਿਸਤਾਨ ਦਾ ਝੰਡਾ ਉਹਨੂੰ ਜਲਾਇਆ ਵਾ। ਮੈਂ ਸਮਝਦਾ ਕਿ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨੇਤਰਤਵ ਜੋ ਸਾਡੇ ਹਿੰਦੁਸਤਾਨ ਦਾ ਜੋ ਮੋਰਾਲ ਇੰਨਾ ਉੱਤੇ ਹੋਇਆ, ਵਿਸ਼ਵ ਦੇ ਵਿੱਚ ਇੰਨਾ ਵੱਡਾ ਨਾਂ ਹੋ ਗਿਆ, ਉਹਦੀ ਬੁਖਲਾਹਟ ਵਿੱਚ ISI ਔਰ ਪਾਕਿਸਤਾਨ ਜੋ ਇਹੋ ਜਿਹੀਆਂ ਕੋਸ਼ੀਆਂ ਹਰਕਤਾਂ ਕਰ ਰਹੇ ਆ। ਸਾਡੇ ਨਿਰਦੋਸ਼ ਨਾਗਰਿਕ ਜੋ ਉੱਥੇ ਸ਼੍ਰੀਨਗਰ ਵਿੱਚ ਘੁੰਮਣ ਵਾਸਤੇ ਗਏ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਇਹ ਬੜੀ ਨਿੰਦਨੀय ਹੈ ਔਰ ਆਪਾਂ ਅੱਜ ਅਪੀਲ ਵੀ ਕੀਤੀ ਸੀ ਕਿ ਸਾਡੇ ਨੇਤਰਤਵ ਵਿੱਚ ਪ੍ਰਧਾਨ ਮੰਤਰੀ ਜੀ ਇਹਦਾ ਬਦਲਾ ਜ਼ਰੂਰ ਲੈਣਗੇ, ਸਾਡੇ ਅਮਿਤ ਸ਼ਾਹ ਜੀ ਜੋ ਸਾਡੇ ਗ੍ਰਹਿ ਮੰਤਰੀ ਨੇ ਇਹਦਾ ਬਦਲਾ ਜ਼ਰੂਰ ਲੈਣਗੇ। ਦੋ ਜੋ ਆਤੰਕਵਾਦੀ ਜਿਨ੍ਹਾਂ ਨੇ ਇਹੋ ਜਿਹਾ ਘਿਨੌਣੀ ਹਰਕਤ ਕੀਤੀ ਹੈ, ਉਹਨਾਂ ਨੂੰ ਮਾਰ ਵੀ ਦਿੱਤੇ ਗਏ ਨੇ। ਮੈਂ ਸਮਝਦਾ ਹੋਰ ਵੀ ਮਾਸਟਰਮਾਈਂਡ ਜਿਹੜੇ ਪਿੱਛੇ ਹੈ। ਅਸੀਂ ਅਪੀਲ ਕਰਦੇ ਹਾਂ ਆਪਣੇ ਪ੍ਰਧਾਨ ਮੰਤਰੀ ਨੂੰ, ਜਿਸ ਤਰ੍ਹਾਂ ਪਹਿਲੋਂ ਅਸੀਂ ਇੱਕ ਸਰਜੀਕਲ ਸਟ੍ਰਾਈਕ ਕੀਤਾ ਸੀ, ਇਹਨਾਂ ਦਾ ਬਦਲਾ ਖੂਨ ਦਾ ਬਦਲਾ ਖੂਨ, ਗੋਲੀ ਦਾ ਬਦਲਾ ਗੋਲੀ ਨਾਲ ਲੈਣਾ ਚਾਹੀਦਾ।
ਪਾਕਿਸਤਾਨ
ਪ੍ਰਦਰਸ਼ਨ ਕੀਤਾ ਗਿਆ, ਪਾਕਿਸਤਾਨ ਦਾ ਝੰਡਾ ਜਲਾਇਆ ਗਿਆ, ਪਾਕਿਸਤਾਨ ਦੇ ਖਿਲਾਫ ਨਾਰੇ ਲਗਾਏ ਗਏ ਔਰ ਲੋਕਾਂ ਦੇ ਵਿੱਚ ਤੁਸੀਂ ਆਕਰੋਸ਼ ਦੇਖੋ, ਪਾਕਿਸਤਾਨ ਦੇ ਖਿਲਾਫ ਅੱਜ ਬਹੁਤ ਗੁੱਸਾ ਹੈ। ਔਰ ਪਾਰਟੀ ਵੱਲੋਂ ਅਸੀਂ ਅੱਜ ਮੰਡਲ ਵਾਈਜ਼ ਹਰ ਇਲਾਕੇ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਜਿੱਦਾਂ ਪਾਕਿਸਤਾਨ ਨਾਲ ਇੱਕ ਪਿਆਰ ਦੀ ਸਾਂਝ ਪਾਈ ਜਾਂਦੀ ਹੈ ਤੇ ਦੂਜੀ ਤਰਫ ਇਹੋ ਜਿਹੀ ਜਿਹੜਾ ਹੱਤਿਆਕਾਂਡ ਕੀਤਾ ਜਾਂਦਾ, ਇਹਦੇ ਵੱਲੋਂ ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦੀ ਰਾਜਨੀਤੀ ਸਿਰਫ ਆਤੰਕਵਾਦ ਤੇ ਹੈ ਔਰ ਉਹ ਆਤੰਕਵਾਦ ਤੋਂ ਹੀ ਉਹ ਸਮਝਦੇ ਆ ਕਿ ਉਹ ਇੱਕ ਉਹਨਾਂ ਦਾ ਮੁਲਕ ਚਲਾ ਲੈਣਗੇ, ਜੋ ਇਹਨਾਂ ਦਾ ਭੁਲੇਖਾ ਹੈ। ਜਿਸ ਤਰ੍ਹਾਂ ਪਹਿਲੋਂ ਹਰ ਵਾਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਐਤਕੀ ਵੀ ਮੂੰਹ ਦੀ ਖਾਣੀ ਪਏਗੀ।
ਪਾਕਿਸਤਾਨ ਕੀਤਾ ਜਾ ਰਿਹਾ।
ਦੇਖੋ, ਜਿਹੜੀ ਇਹ ਜੰਮੂ ਕਸ਼ਮੀਰ 'ਚ ਘਟਨਾ ਵਾਪਰੀ ਹੈ, ਇੱਕ ਬਹੁਤ ਹੀ ਨਿੰਦਨਯੋਗ ਹੈ। ਉੱਥੇ ਜਿਹੜੇ ਲੋਕ ਘੁੰਮਣ ਵਾਸਤੇ ਗਏ ਸੀ, ਉਹਨਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਇਹ ਆਤੰਕਵਾਦੀਆਂ ਨੇ, ਜਿਨ੍ਹਾਂ ਦਾ ਕੋਈ ਧਰਮ ਨਹੀਂ ਹੈ, ਉਹਨਾਂ ਨੇ ਉਹਨਾਂ ਨੂੰ ਸ਼ਹੀਦ ਉੱਥੇ ਕੀਤਾ ਹੈ। ਇਹ ਲੋਕ ਅੱਜ ਦੇ ਨਹੀਂ, ਬਹੁਤ ਦੇਰ ਦੇ ਪੰਜਾਬ ਦੀ ਤੇ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਖਰਾਬ ਕਰਨ ਵਾਸਤੇ ਇਹ ਪਾਕਿਸਤਾਨ ਜਿਹੜੀਆਂ ਸਮੇਂ ਦੇ ਸਮੇਂ ਮੁਤਾਬਕ ਇਹ ਸਾਜ਼ਿਸ਼ਾਂ ਕਰਦਾ ਰਹਿੰਦਾ, ਪਰ ਇਹਦੀਆਂ ਜਿੰਨੀਆਂ ਵੀ ਚਾਲਾਂ ਅੱਜ ਤੱਕ ਕਾਮਯਾਬ ਨਹੀਂ ਹੋਈਆਂ। ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਹੈ ਉਹ ਹਿੰਦੁਸਤਾਨ ਨੇ ਦਿੱਤਾ ਹੈ। ਪਿਛਲੇ ਸਮੇਂ ਦਾ ਇਤਿਹਾਸ ਵੇਖ ਲਓ, ਪੰਜਾਬ ਦੇ ਅੰਦਰ ਵੀ ਇਹਨਾਂ ਨੇ ਬਹੁਤ ਸਾਰਾ ਜਿਹੜਾ ਗਦਰ ਮਚਾਇਆ ਸੀ, ਪਰ ਪੰਜਾਬ ਦੇ ਹਿੰਦੂ ਤੇ ਸਿੱਖ ਭਾਈਚਾਰੇ ਨੇ ਏਕਤਾ ਤੇ ਅਖੰਡਤਾ ਜਿਹੜੀ ਸੀ ਉਹਨਾਂ ਦੀ ਕਾਇਮ ਰਹੀ ਔਰ ਕੋਈ ਪੰਜਾਬ ਦੇ ਵਿੱਚ ਆਪਸ ਭਾਈਚਾਰਾ ਨਹੀਂ ਲੜਿਆ। ਇਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਪੰਜਾਬ ਦੇ ਲੋਕਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਪਰ ਅੱਜ ਮੈਂ ਪ੍ਰਧਾਨ ਮੰਤਰੀ ਨੂੰ ਕਹਿੰਦਾ ਕਿ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ ਕਿ ਜਿਹੜੀ ਆਉਣ ਵਾਲੇ ਜਿਹੜੇ ਇਹੋ ਜਿਹੇ ਅੱਤਵਾਦੀ ਕੋਈ ਹੋਰ ਵੀ ਹੋਣ, ਉਹਨਾਂ ਨੂੰ ਐਸਾ ਸਬਕ ਮਿਲੇ ਤਾਂ ਕਿ ਕੋਈ ਇਹੋ ਜਿਹੀ ਕਾਰਵਾਈ ਨਾ ਕਰ ਸਕੇ। ਇਹੋ ਹੀ ਮੇਰੀ ਬੇਨਤੀ ਹੈ ਔਰ ਮੈਂ ਸਾਰੇ ਹਿੰਦੁਸਤਾਨ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਏਕਤਾ ਤੇ ਅਖੰਡਤਾ ਬਣਾਈ ਰੱਖਣਾ ਔਰ ਉਹਨਾਂ ਦੇ ਪਰਿਵਾਰਾਂ ਨੂੰ ਇਹ ਮੈਂ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਦੇ ਚਰਨਾਂ ਦਾ ਆਸਰਾ ਲਓ ਔਰ ਉਹਨਾਂ ਦੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਉਹਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ, ਹਿੰਦੁਸਤਾਨ ਇਸ ਵੇਲੇ ਸਾਰਾ ਉਹਨਾਂ ਦੇ ਨਾਲ ਹੈ। ਬਹੁਤ ਬਹੁਤ ਧੰਨਵਾਦ। ਪਾਕਿਸਤਾਨ ਦੇ ਵਿਰੁੱਧ ਜਿਹੜਾ ਅੱਜ ਰੋਸ ਪ੍ਰਦਰਸ਼ਨ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਗਲੀ ਗਲੀ, ਮਹੱਲੇ ਮਹੱਲੇ ਇਹ ਕੀਤਾ ਗਿਆ। ਸਾਰੀ ਪਾਰਟੀਆਂ ਨੇ ਹੀ, ਸਿਰਫ ਬੀਜੇਪੀ ਨੇ ਨਹੀਂ ਕੀਤਾ, ਸਾਰੇ ਹਿੰਦੁਸਤਾਨੀਆਂ ਨੇ ਅੱਜ ਇਹਦੀ ਮੁਖਾਲਫਤ ਕੀਤੀ ਹੈ ਔਰ ਰੋਸ ਪ੍ਰਦਰਸ਼ਨ ਜਿਹੜਾ ਗਲੀ ਗਲੀ ਹੋ ਰਿਹਾ ਔਰ ਪਾਕਿਸਤਾਨ ਦੇ ਵਿਰੁੱਧ ਜਿਹੜੀ।